ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਜਰਨੈਲ ਨਾਂ ਵੀ ਹੁਣ ਜੈਲੂ ਕਹਿੰਦੇ ਪਿੰਡ 'ਚ।
ਠੀਕ ਹੈ।
ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਆ ਗਿਆ ਨਾ, ਮੇਨ ਹਾਈਵੇ ਤੇ ਆ ਗਿਆ ਮੋਗਾ ਬਰਨਾਲਾ ਦੇ, ਹਨਾ?
ਹਾਂ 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 ਹਾਂ।
ਤੇ ਮੋਬਾਈਲ ਨੰਬਰ ਆਪਣਾ?
ਅਠੱਤਰ ਅੱਠ ਇਕਾਨਵੇਂ
ਅਠੱਤਰ ਅੱਠ ਸੌ ਇਕਾਨਵੇਂ ਚਾਲੀ ਚਾਰ ਸੌ ਚੌਂਤੀ।
ਚਾਲੀ ਚਾਰ ਚੌਂਤੀ। ਹਾਂ।
ਜਿਹੜੇ ਆਪਾਂ ਝੋਟੀ ਦੇਖੀ ਇਹਨੇ, ਸੂਆ ਕਿਹੜਾ ਸੂਈ ਹੈ ਇਹ?
ਦੂਜਾ ਵੀ।
ਦੂਜਾ ਸੂਆ। ਬੱਚਾ ਇਹਨੇ ਕੀ ਪਤਾ?
ਕੱਟਾ ਵੀ।
ਠੀਕ ਹੈ, ਮਗਰ ਆ ਗਿਆ ਮੇਲ ਕਾਫਾ, ਨਾੜੂਆ ਜਮਾ ਨਾਲ ਆ, ਹਨਾ?
ਹਾਂ।
ਤੇ ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ?
ਤੀਜਾ ਦਿਨ ਬਈ।
ਠੀਕ ਹੈ, ਆਪਣੀ ਘਰ ਦੀ ਕੱਟੀ ਪਾਲੀ ਵੀ ਆ?
ਹਾਂ, ਘਰ ਦੇ ਬਈ।
ਠੀਕ ਹੈ, ਪਹਿਲੇ ਸੂਏ ਆਪਾਂ ਦੁੱਧ ਕਿੰਨਾ ਚੋੜੇ ਸੀ ਇਹਦਾ?
ਇਹ ਦਸ ਲੀਟਰ ਬਈ।
ਠੀਕ ਹੈ, ਹੁਣ ਦੁੱਧ ਕਿੰਨਾ ਕੁ ਬੋਲਾ ਕੱਲ ਦੀ ਸੂਈ ਥੱਲੇ?
ਇਹ ਅੱਠ ਕਿਲੋ ਬਈ।
ਚੋਣ ਚਵਾ ਧਾਰਾ ਤੋਂ ਇੱਕ ਨੰਬਰ ਤੇ ਜੇਰ ਜੂਰ ਵਧੀਆ ਪਈ ਆ?
ਜਮਾ ਇੱਕ ਨੰਬਰ ਆ। ਜਮਾ ਇੱਕ ਨੰਬਰ ਪਈ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ?
ਪਚਾਨਵੇਂ ਹਜ਼ਾਰ।
ਮਾਨਤਾਨ ਹੋ ਜਾਊਗਾ?
ਹਾਂ, ਹੋ ਜੂ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਮੈਂ ਇਹਦਾ ਦੇਖ ਸਕਦਾ, ਦੂਜਾ ਸੂਆ ਝੋਟੀ ਸੂਈ ਆ, ਘਰੇਲੂ ਝੋਟੀ ਆ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ। ਤੇ ਹੁਣ ਸ਼ਾਮ ਦਾ ਟਾਈਮ ਆ, ਚਾਰ ਸਵਾ ਚਾਰ ਆਸ ਪਾਸ ਇੱਥੇ ਕਿਤੇ ਟਾਈਮ ਹੈਗਾ। ਤੇ ਲੇਵੇ ਲੂਵੇ ਦੀ ਸੋਹਣੀ ਸਾਫ ਸੁਥਰੀ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਜਿਵੇਂ ਕੱਲ੍ਹ ਦੀ ਸੂਈ ਹੈਗੀ। ਵਧੀਆ ਕੱਖ ਕੁੱਖ ਵਧੀਆ ਖਾਂਦੀ ਪਈ ਆ, ਕੁੱਖ ਦੱਸਦੀ ਆ ਝੋਟੀ ਦੀ। ਤੇ ਬਾਕੀ ਥਣ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਥਣ ਹਵਾਨਾ, ਚਾਰੇ ਥਣ ਨਿਖੜਵੇਂ ਬਿੱਥੀ ਤੇ। ਤੇ ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਮਾੜਾ ਮੋਟਾ ਕਰ ਦਾਂਗੇ ਬਾਈ ਆਏ ਦਾ ਆਪਾਂ।
ਹਾਂ ਹਾਂ, ਕਰ ਦਾਂਗੇ ਬਈ, ਕਰ ਦਾਂਗੇ।
ਠੀਕ ਹੈ, ਸੋ ਘਰੇਲੂ ਝੋਟੀ ਆ ਤੇ ਅੱਠ ਲੀਟਰ ਦੁੱਧ ਇਸ ਵਕਤ ਹਾਜ਼ਰ ਆ ਦੂਜੇ ਦਿਨ ਦੀ ਸੂਈ ਥੱਲੇ। ਅੰਦਾਜ਼ਾ ਲਾਈ ਐਤਕੀ ਉਮੀਦ ਹੈਗੀ ਫਿਰ ਗਿਆਰਾਂ ਬਾਰਾਂ ਵਾਲੀ ਆਸ-ਪਾਸ ਜੀ ਵਾਲੀ, ਹਨਾ?
ਹਾਂ ਵੀ, ਗਿਆਰਾਂ ਦੀ ਤਾਂ ਪੂਰੀ ਗਰੰਟੀ ਆ।
ਠੀਕ ਹੈ, ਤੇ ਕਹਿੰਦਾ ਬਾਬਾ ਗਿਆਰਾਂ ਲੀਟਰ ਦੁੱਧ ਆਰਾਮ ਨਾਲ ਪਾ ਦੇਣਾ।
ਹਾਂ, ਪਾ ਦੇ ਬਈ, ਅੱਠ ਲੀਟਰ ਤਾਂ ਹੋਣੀ ਆ।
ਠੀਕ ਹੈ, ਚੋਣ ਚ ਬਾਤਾ ਇੱਕ ਨੰਬਰ ਆ।
ਜਮਾ ਇੱਕ ਨੰਬਰ ਆ।
ਨੰਬਰ ਬੋਲੀ ਦੁਬਾਰੇ ਆਪਣਾ।
ਅਠੱਤਰ ਅੱਠ ਇਕਾਨਵੇਂ ਬਈ ਚਾਲੀ ਚਾਰ ਚੌਂਤੀ।
ਠੀਕ ਠੀਕ ਹੈ, ਸੋ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।